नमस्कार, मैं हूं महक और आप देख रहे हैं सीआईबी न्यूज चैनल पर इस वक्त की खबर Budhlada से दविंदर सिंह कोहली की रिपोर्ट। Budhlada में श्री मेहंदीपुर बालाजी धाम में इस बार बारहवां भव्य मेला आयोजित किया जा रहा है, जिसमें भारत के प्रसिद्ध कलाकार कन्हैया मित्तल भी पहुंच रहे हैं। इस मौके पर चुनिंदा पत्रकारों से बातचीत करते हुए आयोजकों ने बताया कि पूरे भारत से लोग विशेष यात्रा के जरिए आ रहे हैं। उनके लिए सात सौ आठ सौ कमरों की व्यवस्था की गई है। संबंधित संगठन बुक किया गया है और इसके अलावा भंडारे की भी व्यवस्था और रहने की व्यवस्था भी की जा रही है। इस अवसर पर झांकियां भी निकाली जाएंगी और इस कार्यक्रम में दूर दूर से कई लोग शामिल होंगे, जिसमें प्रसिद्ध भारतीय कलाकार कन्हैया मित्तल को विशेष निमंत्रण दिया गया है, पत्र दिया गया है। इस मौके पर पूरी संस्था ने क्षेत्रवासियों को इस मेले में पहुंचने का संदेश दिया।
ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਪਹੁੰਚੇ ਨੇ। ਮੈਂ ਖਾਸ ਕਰਕੇ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹ ਸਾਰਿਆਂ ਨੂੰ ਨਿਮੰਤਰਣ ਵੀ ਦਿੰਦਾ ਵੀ ਸਾਰੇ ਭਰਾ ਸਾਡੇ ਨਾਲ ਬਾਲਾ ਜੀ ਮਹਾਰਾਜ ਚਰਨ ਦਰਸ਼ਨ ਕਰਨ, ਉਹ ਵੱਧ ਤੋਂ ਵੱਧ ਬਾਲਾ ਜੀ ਮਹਾਰਾਜ ਦਾ ਪ੍ਰਚਾਰ ਕਰਨ।
ਅੱਜ ਦੀ ਜੋ ਮੀਟਿੰਗ ਰੱਖੀ ਹੈ ਤੁਸੀਂ, ਕਿਸ ਸੰਬੰਧੀ ਅੱਜ ਮੀਟਿੰਗ ਰੱਖੀ ਹੈ ਜੀ?
ਬੋਲੋ ਬਾਲਾਜੀ ਮਹਾਰਾਜ ਕੀ ਜੈ। ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਸਾਡੀ, ਉਹ ਸਾਰੀਆਂ ਬ੍ਰਾਂਚਾਂ ਨੂੰ ਇਕੱਠਾ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਉੱਥੇ ਅਸੀਂ ਕੀ ਮਤਲਬ ਵਿਵਸਥਾ ਬਣਾਉਣੀ ਹੈ, ਤੇ ਪੁੱਛਿਆ ਗਿਆ ਹੈ ਕਿ ਕਿੰਨੇ ਬੱਸਾਂ ਮਤਲਬ ਉੱਥੋਂ ਆ ਰਹੀਆਂ ਨੇਗੀਆਂ।
ਤੇ ਕਿੱਥੇ ਜਿਹੜਾ ਇਹ ਤੁਸੀਂ ਇਹ ਜਾਗਰਣ ਕਰਵਾ ਰਹੇ ਹੋ, ਕਿੱਥੋਂ ਕਿੱਥੋਂ ਦੀ ਲੋਕ ਤੁਹਾਡੇ ਕੋਲ ਇਸ ਜਾਗਰਣ ਦੇ ਵਿੱਚ ਪਹੁੰਚਣਗੇ?
ਸਾਡੇ ਆਲ ਓਵਰ ਹਿੰਦੁਸਤਾਨ ਦੇ ਲੋਕ ਸਾਡੇ ਜਾਗਰਣ 'ਚ ਪਹੁੰਚਣਗੇ। ਦਿੱਲੀ, ਬੰਬੇ, ਕਲਕੱਤਾ, ਬੈਂਗਲੌਰ, ਪੂਰਾ ਇੰਡੀਆ ਹੀ ਆ ਰਿਹਾ ਜੀ।
ਤੇ ਕੀ ਕੀ
ਇਹ ਸਾਰੇ ਕਮਰੇ ਬੁੱਕ ਨੇ ਆਪਣੇ ਆਲਰੇਡੀ।
ਸੱਤ ਅੱਠ ਸੌ ਰੂਮ ਉੱਥੇ ਬੁੱਕ ਹੈਗੇ ਜੀ।
ਜੀ।
ਤੇ ਭੰਡਾਰੇ ਦੀ ਵਿਵਸਥਾ ਅਠਤਾਲੀ ਆਵਰ ਦੀ
ਭੰਡਾਰੇ ਦੀ ਵਿਵਸਥਾ ਹੈ ਤੇ ਰਹਿਣ ਦੀ ਵਿਵਸਥਾ ਹੈ।
ਜੀ।
ਜੋ ਵੀ ਸੁਵਿਧਾ ਚਾਹੀਦੀ ਹੈ ਯਾਤਰੀ ਨੂੰ, ਸਾਰੀ ਸੁਵਿਧਾ ਸਾਡੀ
ਮਿਲੇਗੀ।
ਇਹਦੇ ਵਿੱਚ ਮਤਲਬ ਕਿ ਜਿਹੜੀਆਂ ਸੰਸਥਾਵਾਂ
ਸੰਸਥਾ ਵੱਲੋਂ ਮਿਲੇਗੀ।
ਸੰਜੇ ਜੀ, Budhlada 'ਚ ਤੁਹਾਡੇ ਆਫਿਸ ਕਿੱਥੇ ਹੈ ਤੁਹਾਡਾ, ਉਹਦੇ ਬਾਰੇ ਦੱਸੋ।
ਸਾਡਾ Budhlada ਦੇ ਵਿੱਚ ਕਾਠਾ ਵਾਲੀ ਗਲੀ ਦੇ ਵਿੱਚ ਹੈੱਡ ਆਫਿਸ ਹੈ। ਲਗਭਗ ਪੰਜਾਬ ਤੋਂ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਤੋਂ ਪੱਚੀ ਤੀਹ ਬ੍ਰਾਂਚਾਂ ਸਾਡੇ ਨਾਲ ਕੰਮ ਕਰਦੀਆਂ।
ਯਾਨੀ ਕਿ ਸ਼੍ਰੀ ਬਾਲਾਜੀ ਯਾਤਰਾ ਸੰਘ ਦਾ ਹੈੱਡ ਆਫਿਸ Budhlada ਹੈ।
ਯਾਤਰਾ ਸੰਘ ਦਾ ਹੈੱਡ ਆਫਿਸ Budhlada ਕਾਠਾ ਵਾਲੀ ਗਲੀ ਦੇ ਵਿੱਚ ਹੈਗਾ। ਸਾਰੀਆਂ ਬ੍ਰਾਂਚਾਂ ਉੱਥੋਂ ਹੀ ਚੱਲਦੀਆਂ ਹੈਗੀਆਂ। ਲਗਭਗ ਪੱਚੀ ਬੱਸਾਂ ਔਰ ਪੰਜ ਸੌ ਯਾਤਰੀ ਟ੍ਰੇਨ ਤੇ ਆਉਂਦਾ ਹੈ। ਬਹੁਤ ਲੋਕ ਕਾਰਾਂ ਤੇ ਆਉਂਦੇ ਨੇ।
ਅੱਛਾ, ਪਿਛਲੇ ਵੀਹ ਸਾਲ ਤੋਂ ਇਹ ਤੁਹਾਡਾ ਪ੍ਰੋਗਰਾਮ ਚੱਲ ਰਿਹਾ?
ਵੀਹ ਸਾਲ ਤੋਂ ਯਾਤਰਾ ਜਾਰੀ ਹੈ। ਜਾਗਰਣ ਜਿਹੜਾ ਹੈ ਪਿਛਲੇ ਬਾਰਾਂ ਸਾਲ ਤੋਂ ਸ਼ੁਰੂ ਕੀਤਾ ਹੋਇਆ ਹੈ। ਇਹ ਬਾਰ੍ਹਵਾਂ ਵਿਸ਼ਾਲ ਜਾਗਰਣ ਇਸ ਸਾਲ ਹੋਣ ਜਾ ਰਿਹਾ ਹੈਗਾ।
ਤੇ ਕਿੰਨੀ ਤਰੀਕ ਤੋਂ ਤੁਹਾਡੀ ਜਿਹੜੇ ਬੱਸਾਂ ਚੱਲਣਗੀਆਂ ਜੀ?
ਬੱਸਾਂ ਸਾਡੀਆਂ ਜਾਣਗੀਆਂ ਸੱਤ ਤਰੀਕ ਨੂੰ।
ਸੱਤ ਕਿੱਥੋਂ, ਕਿਹੜਾ ਸਥਾਨ?
ਸੱਤ ਤਰੀਕ ਨੂੰ ਅਲੱਗ-ਅਲੱਗ ਸ਼ਹਿਰਾਂ ਤੋਂ ਚੱਲਣਗੀਆਂ ਜੀ। ਅੱਠ ਤਰੀਕ ਬੁਢਲਾਡੇ ਤੋਂ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਬੱਸ ਚੱਲੇਗੀ ਜੀ।
Budhlada ਦੇ ਕਿੱਥੋਂ ਚੱਲੇਗੀ? ਸ਼ਾਮ ਦੇ ਕਿੰਨੇ ਵਜੇ?
ਸ਼ਾਮ ਨੂੰ ਸੱਤ ਵਜੇ ਲਗਭਗ।
ਕਿੰਨੇ ਦਿਨਾਂ ਦਾ ਇਹ ਸਫ਼ਰ ਰਹੇਗਾ?
ਇਹ ਸੱਤ ਦਿਨਾਂ ਦਾ ਸਫ਼ਰ ਦਾ ਲਗਭਗ ਤਿੰਨ ਦਿਨਾਂ ਟੂਰ ਹੈ ਜੀ। ਪਹਿਲੋਂ ਬੱਸ ਚੱਲੇਗੀ ਇੱਥੋਂ ਮਹਿੰਦੀਪੁਰ ਜਾਏਗੀ, ਮਹਿੰਦੀਪੁਰ ਤੋਂ ਵਾਪਸੀ ਬੱਸਾਂ ਜਿਹੜੀਆਂ ਸਾਰਾ ਖਾਟੂ ਜੀ ਹੋ ਕੇ ਆਉਣਗੀਆਂ।
ਓਕੇ ਜੀ, ਤੇ ਕੀ ਕਿਰਾਇਆ ਜੇ ਗੱਲ ਕਰੀਏ ਤਾਂ ਕਿੰਨ-
ਕਿਰਾਏ ਦੀ ਕੋਈ ਨਿਸ਼ੁਲਕ ਵਾਲਾ ਕੰਮ ਹੀ ਹੈਗਾ, ਕੋਈ ਜਿਹੜਾ ਐਕਚੁਅਲ ਖਰਚਾ ਹੁੰਦਾ ਉਹੀ ਲਿਆ ਜਾਂਦਾ ਹੈ। ਫਿਰ ਵੀ ਕੋਈ ਯਾਤਰੀ ਅਗਰ ਫਰੀ ਜਾਣਾ ਚਾਹੇ ਤਾਂ ਸੰਸਥਾ ਉਸ ਨੂੰ ਫਰੀ ਕੋਸਟ ਵੀ ਲੈ ਕੇ ਜਾਵੇ।
ਯਾਨੀ ਕਿ ਅਗਰ ਕੋਈ ਨਹੀਂ ਅਫੋਰਡ ਕਰ ਸਕਦਾ, ਉਹ ਸੰਸਥਾ ਵੱਲੋਂ
ਕੋਈ ਪੈਸੇ ਅਫੋਰਡ ਨਹੀਂ ਕਰਦਾ, ਸੰਸਥਾ ਨੂੰ ਬਿਲਕੁਲ ਰਹਿਣਾ ਸਹਿਣਾ ਲਿਜਾਣਾ ਬਿਲਕੁਲ ਫਰੀ ਕਰਕੇ ਦੇਵੇ।
ਕੋਈ ਸ਼ਰਧਾ ਹੈਗੀ ਉਹ ਤੁਹਾਡੇ ਨਾਲ ਸੰਪਰਕ ਕਰੇ ਨਹੀਂ ਵੀ ਲੱਗੇ
ਕੋਈ ਸਾਡੇ ਸੰਪਰਕ ਕਰ ਸਕਦਾ ਹੈ, ਕੋਈ ਉਹਦਾ ਨਾਮ ਗੁਪਤ ਰੱਖਿਆ ਜਾਊਗਾ, ਕਿਸੇ ਬੰਦੇ ਨੂੰ ਉਹਦਾ ਨਾਮ ਸ਼ੋਅ ਨਹੀਂ ਕੀਤਾ ਜਾਊਗਾ।
ਜੀ।
ਤਾਂ ਹੋਰ ਕੀ ਕੀ ਸੇਵਾ ਇਸ ਤੋਂ ਇਲਾਵਾ ਕਰ ਰਹੇ ਨੇ ਜੀ?
ਸੇਵਾ ਇਲਾਵਾ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ ਵੱਖ-ਵੱਖ ਸਮੇਂ ਤੇ ਜੋ ਵੀ ਸੇਵਾ ਹੁੰਦੀ ਹੈ ਚੱਲਦੀ ਰਹਿੰਦੀ ਹੈ ਜੀ। ਕੋਈ ਭੰਡਾਰਾ ਹੈ, ਕੋਈ ਰਮਾਇਣ ਦਾ ਪਾਠ ਹੈ, ਸੁੰਦਰਕਾਂਡ ਦਾ ਪਾਠ ਹੈ, ਉਹ ਜਾਂਦਾ ਰਹਿੰਦਾ। ਹਰ ਮਹੀਨੇ ਯਾਤਰਾ ਲਗਭਗ ਉੱਥੇ ਜਾਂਦੀ ਹੈ, ਪਰ ਜਿਹੜਾ ਵੱਡਾ ਭੰਡਾਰਾ ਹਰ ਸਾਲ ਸਾਲ ਦੇ ਵਿੱਚ ਇੱਕ ਵਾਰੀ ਹੁੰਦਾ।
ਤੇ Budhlada ਤੋਂ ਅੱਜ ਕਿਹੜੀ ਕਿਹੜੀ ਸੰਸਥਾ ਤੁਹਾਡੇ ਕੋਲ ਇੱਥੇ ਪਹੁੰਚੀ ਹੈ?
ਸਾਡੇ ਕੋਲ Budhlada ਤੋਂ ਚੱਲ ਕੇ ਸੁਨਾਮ ਹੈ ਜੀ, ਲਹਿਰਾ ਹੈ, ਸੰਗਰੂਰ ਹੈ, ਆਪਣਾ ਗਿੱਦੜਬਾਹਾ ਹੈ, ਮਾਨਸਾ, ਮੌੜ ਹੈ, ਕਾਲਿਆਂ ਵਾਲੀ ਹੈ, ਹੋਰ ਵੀ ਸਾਡੇ ਕੋਲ ਪੰਜਾਬ, ਹਰਿਆਣਾ, ਮਾਨਸਾ, ਕਈ ਜਗ੍ਹਾ ਤੋਂ ਮਤਲਬ ਬ੍ਰਾਂਚ ਇੱਥੇ ਸਾਰੀਆਂ ਆਈ- ਆਈਆਂ ਹੋਈਆਂ।
ਜਿਹੜੀ ਤੁਸੀਂ ਲੋਕਲ ਕਈ ਵਾਰ ਸ਼ੋਭਾ ਯਾਤਰਾ ਕੱਢੀ ਹੈ ਸ਼ਾਇਦ, ਉਹ ਕਦੋਂ ਉਹ ਕਦੋਂ?
ਉਹ ਲੋਕਡਾਊਨ ਤੋਂ ਬਾਅਦ ਥੋੜੀ ਨਿਕਲ ਨਹੀਂ ਸਕੀ, ਪ੍ਰਸ਼ਾਸਨ ਦੀ ਦਿੱਕਤ ਆਈ, ਉਸ ਤੋਂ ਬਾਅਦ ਸੰਪਰਕ ਨਹੀਂ ਬਣ ਸਕਿਆ। ਪਰ ਐਤਕੀ ਬਾਬੇ ਦੀ ਕਿਰਪਾ ਕਰੀ ਤਾਂ ਬਾਲਾ ਜੀ ਦੇ ਜਨਮ ਉਤਸਵ ਦੇ ਉੱਪਰ ਸ਼ੋਭਾ ਯਾਤਰਾ ਦੁਬਾਰਾ ਫਿਰ ਕੱਢੀ ਜਾਵੇ।
ਪਬਲਿਕ ਤੋਂ ਕੀ ਸਹਿਯੋਗ ਮੰਗਦੇ ਹੋ?
ਪਬਲਿਕ ਨੂੰ ਕਹਿੰਦਾ ਵੱਧ ਤੋਂ ਵੱਧ ਬਾਲਾ ਜੀ ਦਰਬਾਰ ਪਹੁੰਚਣ, ਬਾਬੇ ਦੇ ਦਰਸ਼ਨ ਕਰਨ। ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਹਿੰਦੀਪੁਰ ਦਰਬਾਰ ਹਨੂਮਾਨ ਜੀ ਦਾ ਜਿਹੜਾ ਹੈਗਾ ਬੱਚੇ ਦੇ ਰੂਪ ਦੇ ਵਿੱਚ ਉੱਥੇ ਬਿਰਾਜਮਾਨ ਨੇਗੇ।
ਜੀ
ਬਾਬੇ ਦੇ ਦੋ ਰੂਪ ਪ੍ਰਸਿੱਧ ਨੇ, ਪਹਿਲਾ ਹੈਗਾ ਮਹਿੰਦੀਪੁਰ ਬਾਲਾ ਜੀ, ਦੂਜਾ ਸਾਲਾਸਰ ਧਾਮ ਵਿਖੇ ਹੈ। ਮਹਿੰਦੀਪੁਰ ਧਾਮ ਵਿਖੇ ਜੋ ਵੀ ਕਿਸੇ ਨੂੰ ਓਪਰੀ ਪਰਾਈ ਹੈ, ਸੰਕਟ ਹੈ ਕੋਈ, ਉਹ ਬਾਲਾ ਜੀ ਕਿਰਪਾ ਨਾਲ ਕੱਟੇ ਜਾਂਦੇ। ਕਿਸੇ ਪ੍ਰਕਾਰ ਦਾ ਕੋਈ ਤਾਂਤਰਿਕ ਉੱਥੇ ਕੰਮ ਨਹੀਂ ਕਰਦਾ, ਜੋ ਕਰਨਾ ਸ਼੍ਰੀ ਬਾਲਾ ਜੀ ਮਹਾਰਾਜ ਨੇ ਕਰਨਾ।
ਜੀ।
ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਜਾ ਸਕਦਾ ਹੈ, ਸਾਡੇ ਨਾਲ ਵੀ ਸੰਪਰਕ ਕਰ ਸਕਦਾ ਹੈ।
ਇਹ ਸਾਲ ਦੇ ਵਿੱਚ ਇੱਕ ਵਾਰੀ ਤੁਸੀਂ ਜਾਂਦੇ ਹੋ ਜਾਂ ਕੋਈ?
ਅਸੀਂ ਤਾਂ ਜਾਣੇ ਹਰ ਮਹੀਨੇ ਜਾਂਦੇ ਰਹਿੰਦੇ ਹਾਂ ਜੀ। ਜਿਹੜਾ ਭੰਡਾਰਾ ਹੈ ਜਾਂ ਜ- ਉਹ ਸਾਲ ਦੇ ਇੱਕ ਵਾਰੀ ਕਰਦੇ ਆਂਗੇ, ਜਾਗਰਣ ਨੂੰ ਭੰਡਾਰਾ ਕਰਾਇਆ ਜਾਂਦਾ ਹੈ।
ਜੀ। ਜੇ ਬੱਸਾਂ ਦੀ ਗੱਲ ਕਰੀਏ, ਹਰ ਮੰਥਲੀ ਬੱਸਾਂ ਚੱਲਦੀਆਂ ਨੇ ਇੱਥੇ?
ਨਹੀਂ, ਬੱਸਾਂ ਨਹੀਂ, ਅਸੀਂ ਬਾਈ ਟ੍ਰੇਨ ਜਾਂਦੇ ਹਾਂ ਹਰ ਮਹੀਨੇ ਜੀ।
ਓਕੇ ਓਕੇ ਓਕੇ। ਜਿਹੜੇ ਤੁਸੀਂ ਆ ਸੇਵਾ ਦੀ ਗੱਲ ਕਰ ਰਹੇ ਹੋ ਪਬਲਿਕ ਦੀ, ਜੇ ਉਹ ਮਤਲਬ ਜਾਗਰਨ ਵਾਲੇ ਦਿਨ ਤੁਸੀਂ ਜਿਹੜੀ ਬੱਸਾਂ ਦੀ ਸੁਵਿਧਾਵਾਂ ਦੇ ਰਹੇ ਹੋ,
ਉਹ ਸੁਵਿਧਾ ਦੇ ਰਹੇ ਜੀ ਤਾਂ ਕਿ ਸਭ ਇਕੱਠੇ ਹੋ ਜਾਣ, ਇੱਕ ਜਗ੍ਹਾ ਤੇ ਸਿਸਟਮ ਬੈਠ ਜੇ, ਇੱਕ ਦਿੱਕਤ ਨਹੀਂ।
ਯਾਤਰੀ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ
ਸਾਰਾ ਪ੍ਰਬੰਧ ਹੈ ਜੀ, ਏਸੀ ਸੱਤ ਸੱਤ ਅੱਠ ਤੋਂ ਏਸੀ ਰੂਮ ਬੁੱਕ ਕੀਤਾ ਹੋਇਆ ਹੈ।
ਜੀ।
ਵਧੀਆ ਤਰੀਕੇ ਨਾਲ ਭੰਡਾਰਾ ਖਵਾਇਆ ਜਾਂਦਾ ਹੈ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕੋਈ ਉਹ ਕਰਦੇ ਹਾਂ।
ਹੋਰ ਕੁਝ ਕਹਿਣਾ ਚਾਹੋਗੇ ਜੀ?
ਸਭ ਨੂੰ ਨਿਮੰਤਰਣ ਦਿੰਦੇ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਣ, ਬਾਲਾ ਜੀ ਮਹਾਰਾਜ ਦੇ ਦਰਸ਼ਨ ਕਰਨ, ਸਭ ਦੇ ਸੰਕਟ ਕੱਟਣ। ਕਿਸੇ ਨੇ ਵੀ ਜਾਣਾ ਚਾਹੁੰਦਾ ਉਹ ਸਾਡਾ ਸ- ਸਾਰੇ ਬ੍ਰਾਂਚਾਂ ਦੇ ਨੰਬਰ ਹੈਗੇ ਨੇ, ਉਹ ਸੰਪਰਕ ਕਰ ਸਕਦਾ ਜੀ।
ਧੰਨਵਾਦ।